ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਜੀ ਤੁਹਾਨੂੰ ਮਿਲਾ ਰਹੇ ਹਾਂ ਸੁਭਦੀਪ ਚਿੱਤਰਕਾਰ ਨੂੰ। ਬਹੁਤ ਹੀ ਵਧੀਆ ਆਰਟਿਸਟ ਨੇ, ਫੋਟੋਆਂ ਨੂੰ ਆਪਣੇ ਹੱਥੀਂ ਤਿਆਰ ਕਰਦੇ ਆ। ਅਮਰੀਕਾ ਦਾ ਉਹਨਾਂ ਨੂੰ ਅਵਾਰਡ ਮਿਲਿਆ ਹੋਇਆ ਤੇ ਆਪਾਂ ਉਹਨਾਂ ਦੇ ਘਰੇ ਜਾ ਰਹੇ ਹਾਂ ਉਹਨਾਂ ਦਾ ਪਤਾ ਲੈਣ। ਤੇ ਨਾਲੇ ਆਪਾਂ ਤੁਹਾਨੂੰ ਉਹਨਾਂ ਦੇ ਫੋਟੋਆਂ ਜਿਹੜੀਆਂ ਉਹਨਾਂ ਦੀਆਂ ਬਣਾਈਆਂ ਹੋਈਆਂ ਨੇ, ਮੂੰਹੋਂ ਬੋਲਦੀਆਂ ਨੇ, ਤੁਸੀਂ ਉਹਨਾਂ ਨੂੰ ਦੇਖਿਓ ਸਾਰੀਆਂ ਨੂੰ। ਬਹੁਤ ਹੀ ਵਧੀਆ ਚਿੱਤਰਕਾਰ ਨੇ ਤੇ ਨਾਲੇ ਟੈਟੂਆਂ ਦਾ ਕੰਮ ਕਰਦੇ ਆ ਉਹ। ਤੇ ਆਪਾਂ ਉਹਨਾਂ ਦੇ ਘਰੇ ਅੱਜ ਚੱਲਦੇ ਹਾਂ, ਸਾਡੇ ਮਾਮਾ ਜੀ ਦਾ ਬੇਟਾ ਉਹ। ਤੇ ਬਣੇ ਰਹੋ ਵੀਡੀਓ 'ਚ ਸਾਡੇ ਨਾਲ, ਤੁਸੀਂ ਵੀ ਦੇਖਿਓ ਤਸਵੀਰਾਂ ਕਿਵੇਂ ਮੂੰਹ ਬੋਲਦੀਆਂ ਨੇ। ਜੇ ਕਿਸੇ ਨੇ ਵੀ ਟੈਟੂ ਬਣਵਾਉਣਾ ਹੋਵੇ ਜਾਂ ਫੋਟੋ ਆਪਣੇ ਮਾਤਾ ਪਿਤਾ ਦੀ, ਕਿਸੇ ਦੀ ਬੱਚੇ ਦੀ ਤਿਆਰ ਕਰਵਾਉਣੀ ਹੋਵੇ, ਕਿਸੇ ਦੀ ਵੀ ਕਿਸੇ ਤਰ੍ਹਾਂ ਦੀ ਤਿਆਰ ਕਰਵਾਉਣੀ ਹੋਵੇ, ਉਹ ਆਪਣੇ ਹੱਥੀਂ ਪੇਂਟ ਕਰਕੇ ਤਿਆਰ ਕਰਦੇ ਆ। ਤੇ ਬਹੁਤ ਹੀ ਸੋਹਣੀਆਂ ਫੋਟੋਆਂ ਤਿਆਰ ਕੀਤੀਆਂ ਨੇ, ਤੁਸੀਂ ਵੀਡੀਓ 'ਚ ਆ ਕੇ ਆਪਣੀ 'ਚ ਦੇਖਿਓ। ਤੇ ਮਾਮਾ ਜੀ ਦੱਸਣਗੇ ਤੁਹਾਨੂੰ ਫੋਟੋਆਂ ਨੂੰ ਵੀ ਕਿਹੜੀ ਮੈਂ ਕੀਤੀ ਤਿਆਰ। ਪਹਿਲਾਂ ਮਾਮਾ ਜੀ ਆਪ ਵੀ ਚਿੱਤਰਕਾਰ ਨੇ, ਭੁਪਿੰਦਰ ਚਿੱਤਰਕਾਰ, ਤੇ ਉਹਨਾਂ ਦਾ ਬੇਟਾ ਸੁਭਦੀਪ ਆ। ਹੁਣ ਕੁਛ ਫੋਟੋਆਂ ਮਾਮਾ ਜੀ ਦੀਆਂ ਪੇਂਟਿੰਗ ਕੀਤੀਆਂ ਹੋਈਆਂ ਨੇ, ਕੁਛ ਸੁਭਦੀਪ ਦੀਆਂ ਕੀਤੀਆਂ ਹੋਈਆਂ ਨੇ ਜੀ। ਤੁਸੀਂ ਜਿਵੇਂ ਆਪਣੀ ਫੋਟੋ ਆ, ਜਿਵੇਂ ਤੁਸੀਂ ਕਹੋਗੇ, ਆਪਣੇ ਚਿਹਰਾ ਮੋਹਰਾ ਉਸ ਤਰ੍ਹਾਂ ਹੀ ਬਣਾ ਕੇ ਤੁਹਾਨੂੰ ਫੋਟੋ ਪੂਰੀ ਤਰ੍ਹਾਂ ਦਿਖਾ ਦੇਣਗੇ। ਮਿਲਵਾਉਣੇ ਆ ਉਹਨਾਂ ਦੇ ਨਾਲ ਤੇ ਆਪਾਂ ਘਰੇ ਗਏ ਸੀ, ਚਲੋ ਫਿਰ ਆਪਾਂ ਬਲੌਗ ਬਣਾ ਲਿਆ ਉੱਥੇ ਮਾਮਾ ਜੀ ਤੋਂ ਪੁੱਛ ਕੇ ਸਾਰਾ ਇਕੱਲੀ ਇਕੱਲੀ ਚੀਜ਼ ਬਾਰੇ। ਤੇ ਉਹਨਾਂ ਦੇ ਬੇਟੇ ਨੂੰ ਅਮਰੀਕਾ ਤੋਂ ਅਵਾਰਡ ਮਿਲਿਆ ਹੋਇਆ ਜੀ ਚਿੱਤਰਕਾਰੀ ਦੇ ਵਿੱਚ। ਤੇ ਆਪਾਂ ਨੂੰ ਜ਼ਰੂਰ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਤੇ ਜੇ ਕਿਸੇ ਨੇ ਬਣਵਾਉਣਾ ਹੋਇਆ ਤਾਂ ਆਪਣੀ ਵੀਡੀਓ ਤੇ ਕਮੈਂਟ ਕਰ ਦਿਓ। ਕਿਸੇ ਨੇ ਆਪਦੇ ਮਾਂ-ਬਾਪ ਦੀ ਫੋਟੋ ਬਣਵਾਉਣੀ ਹੁੰਦੀ ਹੈ, ਕੋਈ ਟੈਟੂ ਬਣਵਾਉਣਾ ਹੁੰਦਾ, ਕਿਸੇ ਵੀ ਤਰ੍ਹਾਂ ਦੀ ਤਸਵੀਰ, ਬੱਚਿਆਂ ਨੂੰ ਸ਼ੌਂਕ ਹੁੰਦਾ ਵੀ ਆਪਾਂ ਆਪਣੀਆਂ ਫੋਟੋਆਂ ਬਣਵਾਈਏ ਜਾਂ ਆਪਣੇ ਮਾਂ-ਬਾਪ ਦੀ ਫੋਟੋ ਬਣਵਾ ਕੇ ਰੱਖੀਏ ਵਧੀਆ, ਤਾਂ ਆਪਣੀ ਵੀਡੀਓ ਤੇ ਕਮੈਂਟ ਕਰ ਦਿਓ ਜੀ, ਆਪਾਂ ਤੁਹਾਨੂੰ ਉਹਨਾਂ ਬਾਰੇ ਦੱਸ ਦਿਆਂਗੇ। ਚਲੋ ਜੀ, ਹੁਣ ਮਿਲਵਾਉਣੇ ਆ ਤੁਹਾਨੂੰ ਉਹਨਾਂ ਨਾਲ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਕਰਿਓ। ਇਹ ਮਾਮਾ ਜੀ ਨੇ ਸਾਡੇ ਪੈਰਾਸੂਟ ਜਿਹੜੇ ਜਹਾਜ਼ ਪਤੰਗੀਆਂ ਸਿੱਟਦੇ ਆ, ਉਹ ਵੀ ਇਹਨਾਂ ਦਾ ਹੱਥੀਂ ਤਿਆਰ ਕੀਤਾ ਜੀ। ਬਹੁਤ ਹੀ ਜ਼ਿਆਦਾ ਦਿਮਾਗ ਆ ਇਹਨਾਂ ਦਾ।
ਬਹੁਤ ਹੀ ਜ਼ਿਆਦਾ ਉਹ ਇਹਨਾਂ ਦੇ ਦਿਮਾਗ 'ਚ ਇੰਨੀ ਕਲਾ ਭਰੀ ਹੋਈ ਹੈ ਪਰਮਾਤਮਾ ਬੰਨੀ। ਜਿਵੇਂ ਖੇਡਾਂ 'ਤੇ, ਕਿਸੇ ਨੇ ਵਿਆਹ 'ਤੇ, ਕਿਸੇ ਵੀ ਤਰ੍ਹਾਂ ਫੁੱਲ ਸਿੱਟਦੇ ਆ ਪਤੰਗੀਆਂ ਵਾਲੇ, ਜਹਾਜ਼ ਇਹਨਾਂ ਦਾ ਤਿਆਰ ਹੱਥੀਂ ਕੀਤਾ ਹੋਇਆ ਆਪਣਾ। ਲਓ ਜੀ, ਫਿਰ ਅੱਜ ਦੇਖੋ। ਤੁਸੀਂ ਹੁਣ ਦੱਸੀ ਜਾਓ ਕਿਹੜੀਆਂ ਤੁਸੀਂ ਬਣਾਈਆਂ ਨੇ, ਕਿਹੜੀਆਂ ਸੀ।
ਹਾਂ, ਠੀਕ ਹੈ। ਆਹ ਗੁਰੂ ਨਾਨਕ ਸਾਹਿਬ ਦੀ ਇਹ ਮੇਰੀ ਪੇਂਟਿੰਗ ਬਣਾਈ ਹੈਗੀ। ਅੱਜ ਇੱਧਰ ਤੇ ਤੁਰਿਆ ਹੋਇਆ ਮੇਰੇ ਨਾਲ।
ਹਾਂਜੀ। ਆਹ ਵਾਲੀ?
ਇਹ ਗੁਰੂ ਗੋਬਿੰਦ ਸਿੰਘ ਜੀ, ਇਹ ਮੈਂ ਬਣਾਈ ਸੀ। ਕਾਪੀ ਵਰਕ ਨਹੀਂ ਹੈ, ਆਪਣਾ ਓਰੀਜਨਲ ਕੰਮ ਹੈਗਾ। ਇਹ ਬੇਟੇ ਦਾ ਕੰਮ ਕੀਤਾ ਹੋਇਆ ਹੈਗਾ।
ਅੱਛਾ ਜੀ।
ਤੇ ਇਹ ਮੇਰੀ ਬਣਾਈ ਹੋਈ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ।
ਠੀਕ ਹੈ ਜੀ।
ਸਭ ਤੋਂ ਆਪਣੇ ਘੱਟ ਉਮਰ ਦੇ ਗੁਰੂ ਸਾਹਿਬ ਸੀਗੇ।
ਹਾਂ ਹਾਂ, ਅੱਠਵੇਂ ਪਾਤਸ਼ਾਹ।
ਤੇ ਉਹ ਬੇਟੇ ਦੀ ਬਣਾਈ ਹੈਗਾ, ਬੰਦਾ ਸਿੰਘ ਬਹਾਦਰ ਅਟੈਕ ਕਰ ਰਿਹਾ ਹੈਗਾ।
ਅੱਛਾ ਜੀ, ਉਹਨਾਂ ਦੇ, ਹਾਂ, ਸਾਹਿਬਜ਼ਾਦਿਆਂ ਦੇ।
ਸਾਹਿਬਜ਼ਾਦਿਆਂ ਦਾ ਬਦਲਾ ਲਿਆ ਸੀਗਾ।
ਹਾਂਜੀ, ਹਾਂਜੀ।
ਤੇ ਇਹ ਪੇਂਟਿੰਗ ਬੇਟੇ ਦੀ ਬਣਾਈ ਹੋਈ ਹੈ। ਇਹਨੇ American Portrait Society of America 'ਚੋਂ ਅਵਾਰਡ ਲਿਆ।
ਅੱਛਾ ਜੀ।
ਹਾਂ, ਬਾਕਾਇਦਾ ਉਹਨਾਂ ਦੀ ਸਾਈਟ ਤੇ ਚੜ੍ਹੀ ਹੋਈ ਹੈ ਇਹ ਪੇਂਟਿੰਗ ਅਮਰੀਕਾ ਦੀ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਹ ਆਪਣੇ ਨਹਿਰ ਦੀ ਹੈ, ਬੇਟੇ ਦੀ ਬਣਾਈ ਹੋਈ ਹੈ।
ਓਕੇ।
ਵੱਡੇ ਬੇਟੇ ਦੀ?
ਹਾਂ, ਨਹੀਂ, ਛੋਟੇ ਦੀ।
ਅੱਛਾ।
ਇਹ ਦੋਨੇ ਇਹੀ ਨੇ, ਆਹ ਛੋਟਾ ਇੱਧਰ, ਉਹ ਵੱਡਾ ਹੈਗਾ, ਨਹਾ ਰਹੇ ਨੇ।
ਇਹ ਆਪਣੇ ਬੇਟਿਆਂ ਦੀ ਬਣਾਈ ਹੋਈ ਆ ਆਪਣੀ?
ਹਾਂ ਹਾਂ, ਆਹ ਛੋਟਾ ਹੈ ਜਿਹਨੇ ਬਣਾਈ ਆ ਸ਼ਿਵ ਆਪਣਾ।
ਹਾਂ ਹਾਂ।
ਉਹ ਵੱਡਾ ਇਹ ਸ਼ਿਵ ਦੀ ਆਪਣਾ ਪੁਸ਼ਪਿੰਦਰ ਹੈ।
ਠੀਕ ਹੈ। ਆਹ ਵੱਡਾ ਹੈ ਨਾ?
ਇਹ ਛੋਟਾ ਹੈ, ਇਹ ਸ਼ਿਵ ਹੈਗਾ।
ਸ਼ਿਵ?
ਹਾਂ।
ਇੱਕੋ ਜਿੱਕੀ ਨੇ, ਇੱਕ ਦਾ ਪਤਾ ਨਹੀਂ ਲੱਗਦਾ।
ਇਹ ਮੇਰੀ ਬਣਾਈ ਹੋਈ ਹੈ।
ਹਾਂ, ਇਹ ਤੁਸੀਂ ਬਣਾਈ ਹੈ ਮਾਮਾ ਜੀ?
ਹਾਂ ਹਾਂ। ਆਹ ਡਾਇਨਾ ਆ ਗਈ, ਇਹਦੇ ਨਾਲ ਦੇ ਬੱਚੇ ਆ ਗਏ ਨੇ ਡਾਇਨਾ ਦੇ।
ਹਾਂ, ਤੁਸੀਂ ਬੋਲ ਕੇ ਨਾਲ ਦੱਸੀ ਜਾਓ ਨਾ।
ਹਾਂ, ਇਹ ਡਾਇਨਾ ਆ ਗਈ ਤੇ ਇਹ ਆਪਣਾ ਦੋਨੇ ਬੇਟੇ ਨੇ ਇਹਦੇ, ਉਹ ਤਾਂ ਵਿਆਹੇ ਗਏ ਨੇ, ਇਹਨਾਂ ਦੇ ਬੱਚੇ ਹੋ ਗਏ ਨੇ। ਹਾਂ, ਆਹ ਆਪਣਾ ਪੰਜਾਬੀ ਕਲਚਰ ਤੇ।
ਯਮਲਾ, ਯਮਲਾ?
ਨਹੀਂ ਨਹੀਂ।
ਨਾ, ਪੰਜਾਬੀ
ਅੱਛਾ, ਪੰਜਾਬੀ ਕਲਚਰ।
ਹੈਗਾ, ਪੰਜਾਬੀ ਕਲਚਰ ਤੇ। ਇਹ ਡਾਇਨਾ ਦੀ ਹੈਗੀ।
ਅੱਛਾ ਜੀ।
ਇਸ ਕਰਕੇ ਬਣਾਈ ਹੈ ਇਹ ਨਾ, ਥੋੜ੍ਹਾ ਜਿਹਾ ਇਹਨੇ ਯਾਨੀ ਕੁਝ ਇੱਦਾਂ ਦੇ ਲੋਕਾਂ ਦੀ ਮਦਦ ਕੀਤੀ ਹੈਗੀ ਜਿਹਦੇ
ਅੱਛਾ ਜੀ।
ਹਾਂ, ਕਾਫੀ ਇਹਨੇ ਉਹ ਕੀਤਾ। ਇਹ ਜਸਟਿਨ ਟਰੂਡੋ ਨੇ ਆਪਣੇ ਜਵਾਕਾਂ ਨੂੰ ਸਾਂਭ ਕੇ ਰੱਖਿਆ।
ਨਹੀਂ, ਬਹੁਤ ਇਹਨੇ ਉਹ ਕਰਿਆ।
ਬਹੁਤ।
ਨਹੀਂ, ਬਹੁਤ ਹੈਲਪ ਕੀਤੀ ਹੈ, ਕਰੋਨਾ ਵੇਲੇ ਬਹੁਤ ਉਹ ਕੀਤਾ।
ਪੂਰੀ ਸਪੋਰਟ ਕੀਤੀ ਹੈ ਆਪਣੇ ਜਵਾਕਾਂ ਨੂੰ। ਇਹ ਸਲਮਾਨ ਖਾਨ ਦੀ ਆ ਗਈ। ਹਾਂ, ਇਹਦੀ ਲਾਈਫ ਦੀ ਦਿਖਾਈ ਹੈ ਇਹਦੇ 'ਚ।
ਠੀਕ ਹੈ ਜੀ।
ਹਾਂਜੀ। ਤੇ ਇੱਕ ਆਰਟਿਸਟ ਹੋਏ ਨੇ ਅਮਰੀਕਨ ਦੇ।
ਆ ਮਾਮਾ ਜੀ? ਇਹ ਤੁਸੀਂ ਬਣਾਈ ਹੈ?
ਨਾ, ਹਾਂ, ਮੇਰੀ ਬਣਾਈ ਹੈ। ਇਹ ਅਮਰੀਕਨ ਆਰਟਿਸਟ ਹੋਏ ਨੇ। ਇਹ ਰਿਹਾਨਾ, ਜਿਹਨੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀਗਾ।
ਅੱਛਾ ਜੀ।
ਹਾਂ। ਤੇ ਭਗਵਾਨ ਕ੍ਰਿਸ਼ਨ ਦੀ ਇਹ ਮੈਂ ਬਣਾਈ ਸੀ।
ਠੀਕ ਹੈ ਜੀ।
ਤੇ ਮਹਾਰਾਜਾ ਦਲੀਪ ਸਿੰਘ।
ਠੀਕ ਹੈ ਜੀ।
ਹਾਂਜੀ, ਇਹ ਤਾਂ ਗਾਣਾ ਵੀ ਬਹੁਤ ਸੋਹਣਾ ਆਇਆ ਨਾ।
ਲਾਸਟ ਕਿੰਗ ਆਫ ਸਿੱਖਸ, ਸਿੱਖਾਂ ਦਾ ਆਖਰੀ ਰਾਜਾ।
ਹਾਂ ਹਾਂ, ਗਾਣਾ ਵੀ ਬਹੁਤ ਸੋਹਣਾ ਇਹ ਤਾਂ।
ਹਾਂਜੀ। ਹਾਂ ਹਾਂ
ਆਪਣਾ ਛੋਟਾ ਬੇਟਾ ਰੋਜ਼ ਸੁਣਾਉਂਦਾ ਇਹਦਾ ਗਾਣਾ।
ਇਹ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਹੈਗਾ। ਇਹ ਸਾਰੇ ਜਰਨੈਲ ਬੈਠੇ ਨੇ ਵਿੱਚ, ਹਰੀ ਸਿੰਘ ਨਲੂਆ, ਧਿਆਨ ਸਿੰਘ ਡੋਗਰੇ ਵਰਗੇ ਸਭ ਬੈਠੇ ਨੇ।
ਉਹ ਬੈਠੇ ਨੇ।
ਆ ਬਾਕੀ ਇਹ ਮੇਰੀ ਬਣਾਈ ਹੋਈ ਹੈ।
ਇਹ ਤੁਸੀਂ ਬਣਾਈ ਹੈ ਮਾਮਾ ਜੀ? ਆ ਨੀਚੇ ਵਾਲੀ?
ਇਹ ਸ਼ਿਵ ਜੀ ਬਣਾਈ ਹੋਈ।
ਆ ਮਾਮੀ ਦੀ ਵੀ ਬਣਾਈ ਹੋਈ ਹੈ।
ਹਾਂ ਹਾਂ, 25 ਸਾਲ ਪੁਰਾਣੀ ਫੋਟੋ ਹੈ, 25 ਸਾਲ।
ਇਹ ਸਾਡੀ ਮਾਮੀ ਨੂੰ ਐ ਭਾਈ ਕਿਉਂ ਰੱਖਿਆ ਇਹਨੇ?
ਅੱਛਾ ਜੀ।
ਫਿਰ ਬਾਬਿਆਂ ਦੀ ਫੋਟੋ ਨੇ ਨਾ ਉੱਪਰ।
ਹਾਂ,
ਹਾਂ।
ਇਹ ਸ਼ਿਵ ਦੀ ਬਣਾਈ ਹੋਈ ਹੈ ਜੀ।
ਕਿਆ ਹੋਈ?
ਇੱਥੇ ਦੁੱਧ ਲੈਣ ਜਾਂਦਾ ਹੁੰਦਾ ਆਪਣੇ ਖੇਤਾਂ 'ਚ।
ਅੱਛਾ ਜੀ।
ਅੱਛਾ।
ਹਾਂਜੀ ਹਾਂ, ਸਾਡੇ ਇੱਥੇ ਭੂਆ ਜੀ ਨੇ ਉਹਨਾਂ ਦੇ।
ਠੀਕ ਹੈ। ਅੱਛਾ ਅੱਛਾ ਜੀ।
ਆਹ ਮਾਮਾ ਜੀ?
ਇਹ ਆਪਣੀ ਐਲਿਜ਼ਾਬੈਥ, ਕੁਈਨ ਐਲਿਜ਼ਾਬੈਥ, ਇੰਗਲੈਂਡ ਦੀ ਰਾਣੀ ਸੀ ਜਿਹੜੀ ਡੈਥ ਹੋ ਗਈ।
ਅੱਛਾ, ਠੀਕ ਹੈ।
ਆਹ ਕਿਹੜੇ ਹੁਣ ਉਹ ਇੰਗਲੈਂਡ ਦੀ ਰਾਣੀ?
ਜਿਹੜੀ ਹੁਣ ਡੈਥ ਹੋਈ ਆ?
ਹਾਂ, ਹੁਣ ਡੈਥ ਹੋਈ ਹੈ।
ਹਾਂ, ਉਹ ਹੈ।
ਇਹ ਮੇਰੇ ਦੋਸਤ ਨੇ ਮੁੰਡਾ ਸ਼ਿਵ ਬਰਾੜ ਤੇ ਬਲਰਾਜ ਬਰਾੜ, ਉਹਨਾਂ ਦੀ ਮਾਤਾ ਜੀ ਨੇਗੇ, ਨਛੱਤਰ ਜੇ ਬਰਾੜ ਵਕੀਲ ਨੇਗੇ, ਉਹਨਾਂ ਦੀ ਯਾਨੀ ਘਰੋਂ ਸਾਡੇ ਆਪਣੇ ਪਿੰਡ ਦੀ ਕੁੜੀ ਸੀ ਸਾਡੇ ਤੇ ਭੂਆ ਜੀ ਲੱਗਦੀ ਸੀ।
ਹਾਂਜੀ ਹਾਂਜੀ ਹਾਂ। ਕਿਹੜੇ ਬਲਵੰਤ ਬਣ ਕੇ ਆ ਕਿ?
ਨਹੀਂ ਨਹੀਂ, ਨਛੱਤਰ ਬਰਾੜ, ਹਾਂ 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 ਹਾਂ, ਉਹਨਾਂ ਦੀ, ਹਾਂ, ਘਰੋਂ ਦੀ ਆਪਣੇ ਭੂਆ ਜੀ ਲੱਗਦੇ ਨੇ, ਯਾਨੀ ਅੱਗੇ ਧਨੌਲੇ ਦੇ ਸੀ ਨਾ ਇਹ।
ਅੱਛਾ, ਨਿਸ਼ਾਨ ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਲੱਗੀ ਮੈਂ ਕਹਿੰਦੇ, ਸਮਝ ਗਿਆ ਮੈਂ। ਠੀਕ ਹੈ। ਓਕੇ, ਰਾਜਗੜ੍ਹ ਰੋਡ ਤੋਂ ਸੀ ਉਹ। ਹਾਂ, ਹੋ ਤਰ੍ਹਾਂ ਸੀ।
ਆਹ ਮਾਮਾ ਜੀ?
ਇਹ ਸ਼ਿਵ ਦਾ ਕੰਮ ਹੈ, ਇਹ ਰਾਜਸਥਾਨੀ ਕਲਚਰ।
ਰਾਜਸਥਾਨ।
ਹਾਂਜੀ, ਦਿਲ ਮੂੰਹੋਂ ਬੋਲਦੀਆਂ ਨੇ
ਹਾਂ, ਇਹ ਮੈਂ ਬਣਾਈ ਸੀ,
ਹੈ ਜੀ।
ਤਸਵੀਰਾਂ।
ਇਹ ਮੇਰੀ ਬਣਾਈ ਹੋਈ।
ਅੱਛਾ ਅੱਛਾ। ਨਾ ਵਾਹ।
ਹਾਂ, ਹਰਮੰਦਰ ਸਾਹਿਬ ਦੀ ਇਹ ਤੁਸੀਂ ਬਣਾਈ ਹੈ ਮਾਮਾ ਜੀ?
ਹਾਂ, ਹਰਿਮੰਦਰ ਸਾਹਿਬ ਦੀ ਮੈਂ ਬਣਾਈ।
ਮਾਮੀ ਜੀ ਤਾਂ ਬੈਠ ਹੀ ਗਏ।
ਹੈ।
ਮਾਮੀ ਜੀ, ਤੁਸੀਂ ਵੀ ਆਪਦੀ ਫੋਟੋ ਵਧੀਆ ਕਰਵਾ ਕੇ ਲਾਓ।
ਤੇ ਇਹ ਫੁਲਕਾਰੀ।
ਹਾਏ ਮਾਮੀ ਜੀ, ਤੁਸੀਂ ਤੇ ਮਾਮਾ ਜੀ ਦੋਨਾਂ ਦੀ ਫੋਟੋ ਬਣਾ ਕੇ ਲਾਓ ਇੱਕ।
ਹਾਂ ਭਾਈ, ਆ ਗਈ।
ਨਹੀਂ ਬਣਾਉਣੀ ਹੈ, ਹਾਂ।
ਆ ਤਾਂ ਮੈਨੂੰ ਮਾਮਾ ਜੀ ਤੁਹਾਡੀ ਸਭ ਤੋਂ ਪਹਿਲੀ ਹੈ ਨਾ?
ਹਾਂ, ਇਹ ਸਭ ਤੋਂ ਪਾਪੂਲਰ ਪੇਂਟਿੰਗ ਹੋਈ ਹੈ।
ਹਾਂ, ਇਹ ਹਰੇਕ ਕੁੜੀਆਂ ਨੂੰ ਦਾਜ ਦਿੱਤੀ ਜਾਂਦੀ ਸੀ।
ਹਾਂ ਹਾਂ, ਹਾਂ, ਬਸ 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 ਉਹੀ।
ਹਾਂ, ਇਹ ਗੱਲ ਹੈ।
ਮੇਰੇ ਵੀ ਹੈਗੀ ਦਾਜ 'ਚ, ਹੁਣ ਪਤਾ ਨਹੀਂ ਕਿੱਥੇ ਸਿੱਟ ਤੀ।
ਅੱਛਾ ਅੱਛਾ। ਹਾਂ
ਮਸ਼ਹੂਰੀ ਤੀ ਇਹ ਫੋਟੋ ਦੀ ਪੂਰੀ।
ਹਾਂ,
ਆਹ ਵਾਲੀ?
ਇਹ ਬੇਟੀ ਦੀ ਛੋਟੀ ਹੁੰਦੀ ਸੀ।
ਅੱਛਾ, ਨਵੂ ਦੀ।
ਨਵੂ ਦੀ ਹੈ, ਹਾਂ।
ਦੇਖ ਲੈ ਨਾ ਕਿੰਨੀ ਸੋਹਣੀ ਲੱਗਦੀ ਹੈ।
ਹਾਂ।
ਆਹ ਮਾਮਾ ਜੀ ਦੀ ਆਪਦੀ ਹੈ।
ਹੂੰ ਹੂੰ ਹੂੰ।
ਇਹ ਨੇ ਹੈਗੇ ਸਾਡੇ ਮਾਮਾ ਜੀ ਪੱਤਰਕਾਰ ਭੁਪਿੰਦਰ ਸਿੰਘ ਧਾਲੀਵਾਲ।
ਪੱਤਰਕਾਰ ਨਹੀਂ, ਚਿੱਤਰਕਾਰ।
ਆਹ, ਚਿੱਤਰਕਾਰ, ਚਿੱਤਰਕਾਰ ਮਾਮਾ ਜੀ ਭੁਪਿੰਦਰ ਸਿੰਘ। ਇਹੋ ਜਿਹੀਆਂ ਚੀਜ਼ਾਂ ਨੂੰ ਬਾਹਰ ਲੋਕ ਬਹੁਤ ਉਹ ਕਰਦੇ ਆ, ਬਾਹਰ ਲੋਕ ਬਹੁਤ ਪਸੰਦ ਕਰਦੇ ਆ। ਮਾਮਾ ਜੀ ਮੂੰਹੋਂ ਬੋਲਦੀਆਂ ਨੇ, ਹਨਾ?
ਆਹ ਸ਼ਿਵ ਦੀ ਬਣਾਈ ਹੋਈ ਹੈਗੀ।
ਅੱਛਾ ਜੀ।
ਹਾਂ, ਗੁਰੂ ਸਾਹਿਬ ਦੇ
ਗੁਰੂ ਗੋਬਿੰਦ ਸਿੰਘ ਜੀ।
ਇਹ ਵੀ ਸ਼ਿਵ ਦੀ ਬਣਾਈ ਹੋਈ ਹੈ, ਇਹ ਚਿੱਤਰ ਨਹੀਂ ਹੈ। ਇਹ ਮਹਾਰਾਜਾ ਦਲੀਪ ਸਿੰਘ ਜੀ ਹੈਗੇ। ਇਹ ਬੱਚਾ ਵੀ ਚਿੜੀ ਮਰ ਗਈ, ਰੋਈ ਜਾ ਰਿਹਾ ਹੈਗਾ।
ਅੱਛਾ, ਦੇਖ ਲੈ, ਜਾਨਵਰਾਂ ਨਾਲ ਪਿਆਰ ਕਰੋ, ਦੱਸਿਆ ਗਿਆ। ਨਹੀਂ, ਬਹੁਤ ਸੋਹਣੀ ਹੈ। ਇਹ ਆਪਣਾ ਉਹ ਜਹਾਜ਼ ਆ?
ਇਹ ਪ੍ਰੋਜੈਕਟਰ ਹੈਗਾ, ਇਹ ਪਹਿਲਾਂ, ਹਾਂ, ਪਹਿਲਾਂ ਹੁੰਦੇ ਸੀਗੇ। ਚਲੋ, ਤੁਹਾਨੂੰ ਵੀਡੀਓ ਮਿਲ ਗਈ।
ਮੈਨੂੰ ਤੋਂ, ਹਾਂ, ਹਾਂ।
ਇਹ ਗੁਰੂ ਸਾਹਿਬਾਂ ਦੇ ਜਾਣੀ ਚਰਨਾਂ 'ਚ ਜਾ
ਇਹ ਮਾਮਾ ਜੀ ਦੀ ਮਾਤਾ ਜੀ ਹੈ, ਆ ਪਿਤਾ ਜੀ ਹੈ।
ਬਾਪੂ ਜੀ ਆ ਗਏ।
ਹਾਂ, ਬਾਪੂ ਜੀ ਤਾਂ ਬਹੁਤ ਸਾਡੇ ਘਰ ਜਾਂਦੇ ਰਹੇ ਨੇ, ਮਾਤਾ ਜੀ ਤਾਂ ਵਿਚਾਰੀ ਦੇ।
ਹਾਂਜੀ।
ਲਓ ਜੀ, ਸਾਨੂੰ ਮੁੜਦਿਆਂ ਨੂੰ ਹੋ ਗਿਆ ਸੀ ਕਾਫੀ ਹਨੇਰਾ।
ਇੱਕ ਛੱਡਿਆ ਬਣਾਉਣਾ ਸੀ ਪਸ਼ੂਆਂ ਵਾਲਾ।
ਮਾਮਾ ਜੀ ਤਾਂ ਕਹਿੰਦੇ ਸੀ ਪ੍ਰਸਾਦਾ ਛਕ ਕੇ ਜਾਇਓ।
ਹੈਗਾ
ਮੈਂ ਕਿਹਾ ਨਹੀਂ ਮਾਮਾ ਜੀ, ਅਸੀਂ ਤੁਹਾਡੇ ਵਾਲਾ ਪ੍ਰਸਾਦਾ ਨਹੀਂ ਖਾਣਾ।
ਤੇ ਨਿਗਾਹ ਮਾਰ ਲਾ ਮਾੜੀ ਤੂੰ।
ਸਿੰਪਲ ਮੂੰਗੀ ਦਾਲ ਧਰਨੀ ਆ। ਮਾਮਾ ਜੀ ਬਹੁਤ ਹੱਸ ਰਹੇ ਸੀ।
ਠੀਕ ਹੈ।
ਵੀ ਕੱਦੂ ਦੀ ਸਬਜ਼ੀ ਅਸੀਂ ਬਣਾ ਲੈਂਦੇ, ਧੋਈ ਮੂੰਗੀ ਮਸਰੀ ਬਣਾ ਲੈਂਦੇ।
ਬੰਗੇਹਰ ਪੱਤੀ ਚ, ਬੰਗੇਹਰ ਚ।
ਸਾਡਾ ਇਹਨਾਂ ਨਾਲ ਬਹੁਤ ਪਿਆਰ ਆ ਜੀ, ਘਰ ਵਰਗਾ ਕੰਮ। ਤੇ ਆਪਾਂ ਹੁਣ ਆ ਗਏ ਵਾਪਸ। ਚਲੋ ਜੀ, ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਤੀ ਸਾਰੀ। ਕਿਸੇ ਨੇ ਵੀ ਕਮੈਂਟ ਕਰਕੇ ਆਪਾਂ ਨੂੰ ਜਾਣਕਾਰੀ ਲੈਣੀ ਹੋਵੇ, ਆਪਣੇ ਮਾਂ-ਬਾਪ ਦੀ ਵੀਡੀਓ ਬਣਾਉਣੀ ਹੋਵੇ, ਤਸਵੀਰ ਬਣਾਉਣੀ ਹੋਵੇ, ਬਹੁਤ ਵਧੀਆ ਬਣਾਉਂਦੇ ਆ।
ਠੀਕ ਹੈ।
ਮੈਨੂੰ ਬਹੁਤ ਖੁਸ਼ੀ ਹੋਈ ਮਾਮੀ ਤੇ ਮਾਮਾ ਜੀ ਨੂੰ ਮਿਲ ਕੇ।
ਇਹਨੂੰ ਬੰਦ ਕਰ ਹੁਣ ਫਿਰ ਮੁੜ।
ਧੰਨਵਾਦ।
ਮੈਂ ਤੇਰੇ ਨਾਲ ਤਾਂ ਚਲਾਉਂਦੀ ਨਹੀਂ।